ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਆਖਰੀ ਦਿਨ ਆ, ਪੰਜ ਅਕਤੂਬਰ ਹੈ ਔਰ ਅੱਜ ਨੋਮੀਨੇਸ਼ਨ ਫਾਈਲ ਕੀਤਾ ਜਾ ਰਿਹਾ। ਅਸੀਂ ਇਸ ਵਕਤ ਖੜੇ ਬੀਡੀਓ ਬਲਾਕ ਡੇਰਾ ਬਾਬਾ ਨਾਨਕ ਦੇ ਵਿੱਚ। ਤਸਵੀਰਾਂ ਦਿਖਾ ਦਿੰਦੇ ਹਾਂ, ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਇਸ ਵਕਤ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਜਿਹੜੇ ਉਹ ਸਰਪੰਚ, ਪੰਚ ਸਭ ਆਏ ਹੋਏ ਆ। ਔਰ ਇਸ ਵਕਤ ਅਸੀਂ ਡੇਰਾ ਬਾਬਾ ਨਾਨਕ ਦੇ ਬੀਡੀਓ ਬਲਾਕ ਦੇ ਵਿੱਚ ਆ ਔਰ ਸਾਡੇ ਨਾਲ ਤ- ਤਸਵੀਰਾਂ ਦਿਖਾਉਂਦੇ ਹਾਂ ਕਿ ਬਹੁਤ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੋਕ ਆਏ ਹੋਏ ਆ ਫਾ- ਫਾਰਮ ਜਿਹੜੇ ਆ ਉਹ ਨੋਮੀਨੇਸ਼ਨ ਭਰਨ ਵਾਸਤੇ। ਔਰ ਸਾਡੇ ਨਾਲ ਕੁਝ ਲੋਕ ਨੇ ਜਿਹੜੇ ਨੋਮੀਨੇਸ਼ਨ ਕਰਨ ਆਏ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਨਵਰੀਤ ਸਿੰਘ, ਸਰਪੰਚ।
ਕਿਹੜਾ ਪਿੰਡ?
ਕਠਿਆਲਾ।
ਜਿਹੜੀ ਪ੍ਰਕਿਰਿਆ ਚੱਲਦੀ ਪਈ ਹੈ, ਠੀਕ ਚੱਲਦੀ ਪਈ ਹੈ?
ਹਾਂਜੀ, ਠੀਕ ਹੈ। ਪਰਚੀਆਂ ਦੇਣ, ਪਰਚੀਆਂ ਤੋਂ ਥੋੜੀ ਦਿੱਕਤ ਆ ਰਹੀ ਹੈ ਕਿ ਰਿਸੀਵਿੰਗ ਫਾਈਲਾਂ ਦੀਆਂ ਪਰਚੀਆਂ ਨਹੀਂ ਦੇ ਰਹੇ। ਉਹ ਮਤਲਬ ਹੱਕ ਇਹਨਾਂ ਦਾ ਜਿਹੜਾ ਨੋਮੀਨੇਟ ਕਰਦੇ ਆ, ਉਹਨੂੰ ਪਰਚੀ ਦੇਣੀ ਚਾਹੀਦੀ ਹੈ।
ਜਿਹੜੀ ਪਰਚੀ ਉਹ ਜਿਹੜੀ
ਜਿਹੜੀ ਫਾਈਲ ਦੀ ਰਿਸੀਵਿੰਗ ਤੋਂ ਬਾਅਦ ਦਿੰਦੇ ਆ ਪਰਚੀ।
ਕੋਈ ਵੱਡੀ ਦਿੱਕਤ ਜਿਹੜੀ ਉਹ ਨਹੀਂ ਆ, ਪਰ ਅ, ਕੁਛ ਨਾ ਕੁਛ ਨਿੱਕੀਆਂ ਮੋਟੀਆਂ ਦਿੱਕਤਾਂ ਜਿਹੜੀਆਂ ਉਹ ਵੇਖਣ ਨੂੰ ਮਿਲ ਰਹੀਆਂ ਨੇ। ਅਸੀਂ ਇਸ ਵਕਤ ਅ, ਆਏ ਹਾਂ ਕਿ ਬੀਡੀਓ ਬਲਾਕ ਡੇਰਾ ਬਾਬਾ ਨਾਨਕ ਦੇ ਵਿੱਚ ਔਰ ਲਾਈਵ ਜੁੜ ਚੁੱਕੇ ਹੋ ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਬੋਲਦੋ ਜੀ।
ਗੱਲ ਕਰ ਲਈ, ਹਾਂਜੀ।
ਕੀ ਨਾਮ ਤੁਹਾਡਾ? ਥੋੜਾ ਪਿੱਛੇ ਹੋ।
ਨਵਨੀਤ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਦੋਲਵਾ ਸਰ।
ਬੋਲੋ।
ਹਾਂਜੀ।
ਕਿ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ?
ਨਹੀਂ ਸਰ, ਨਹੀਂ ਨਹੀਂ।
ਜਿਹੜੀ ਇਹ ਪ੍ਰਕਿਰਿਆ ਚੱਲਦੀ ਪਈ, ਠੀਕ ਹੈ?
ਹਾਂਜੀ, ਬਿਲਕੁਲ ਵਧੀਆ ਜੀ।
ਇਸੇ ਤਰ੍ਹਾਂ ਚਾਹੀਦੀ ਹੈ?
ਬਿਲਕੁਲ ਇਸੇ ਤਰ੍ਹਾਂ ਹੀ ਸਰ।
ਪਹਿਲੀ ਵਾਰੀ ਸਰਪੰਚ ਬਣ ਲੱਗੇ?
ਹਾਂਜੀ ਸਰ।
ਤੇ ਸਰਪੰਚ ਬਣ ਕੇ ਪਹਿਲਾਂ ਕੰਮ ਕੀ ਕਰੋਗੇ?
ਸਰ, ਪਿੰਡ ਦੀਆਂ ਗਲੀਆਂ ਵਗੈਰਾ ਜੋ ਖਰਾਬ ਉਹ ਪੱਕੀਆਂ ਕਰਾਵਾਂਗੇ, ਲਾਈਟਸ ਵਗੈਰਾ ਲਗਾਵਾਂਗੇ।
ਗਲੀਆਂ ਨਾਲੀਆਂ ਤੋਂ ਨਿਕਲ ਕੇ ਕੁਝ?
ਹਾਂ, ਹੋਰ ਵੀ ਕਰਾਂਗੇ। ਪਿੰਡ ਵਾਲੇ ਦੀ ਸਲਾਹ ਲੈ ਕੇ ਕੋਈ ਵੀ ਪਿੰਡ ਵਿੱਚ ਕੋਈ ਕੰਮ ਜ਼ਰੂਰੀ ਹੋਵੇ ਤਾਂ ਜ਼ਰੂਰ ਕਰਾਂਗੇ ਅਸੀਂ। ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਹੈ ਵੀ ਗਲੀਆਂ ਨਾਲੇ ਤੋਂ ਉੱਪਰ ਨਿਕਲੋ, ਪਰ ਜੇ ਉਸ ਮਸਲਾ ਹੱਲ ਨਹੀਂ ਹੋਇਆ, ਸਾਡੇ ਪਿੰਡ ਬਾਹਰ ਨਾ ਪਾਣੀ ਦਾ ਇੱਕ ਰੋਕ ਮਤਲਬ ਹੈਗਾ ਵਾ ਕੁਛ ਇੱਦਾਂ ਦਾ ਮਸਲਾ, ਉਹ ਠੀਕ ਕਰਾਵਾਂਗੇ।
ਅੱਜ ਜੋ ਚੱਲਦਾ ਪਿਆ ਫਾਰਮ ਭਰਨ ਦਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ?
ਨਹੀਂ ਸਰ, ਬਿਲਕੁਲ ਨਹੀਂ, ਠੀਕ ਆ ਬਿਲਕੁਲ।
ਸਾਡੇ ਨਾਲ ਕੁਝ ਹੋਰ ਵੀ ਇੱਥੇ ਪਤਵੰਤੇ ਜਿਹੜੇ ਪਿੰਡਾਂ ਤੋਂ ਆਏ ਨੇ ਫਾਰਮ ਭਰਨ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਜੀ?
ਅਸ਼ੋਕ ਮਸੀਹ।
ਕਿੱਥੋਂ ਆਏ ਹੋ?
ਦਰਗਾਬਾਦ।
ਹਾਂਜੀ?
ਦਰਗਾਬਾਦ ਪਿੰਡ।
ਦਰਗਾਬਾਦ ਤੋਂ ਸਾਰੇ ਕਾਫੀ ਜਾਣੇ ਆਏ ਨੇ। ਕੀ ਗੱਲ, ਇੱਕੋ ਪਿੰਡ ਦੇ ਸਾਰੇ ਪਿੰਡ ਦੇ ਭਰਨਾ?
ਹਾਂਜੀ ਹਾਂਜੀ।
ਕਿੰਨੇ ਜਾਣੇ ਆਏ ਨੇ?
ਦਰਗਾਬਾਦ ਤੋਂ ਸੱਤ ਮੈਂਬਰ ਨੇ, ਦੋ ਸਰਪੰਚੀ ਦੇ ਚਾਹਵਾਨ।
ਸੱਤ ਮੈਂਬਰ। ਤੇ ਇਹ ਦੱਸੋ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ?
ਨੋ ਨੋ ਸਰ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ?
ਨਹੀਂ।
ਜਿਹੜਾ ਪ੍ਰਕਿਰਿਆ ਚੱਲਦੀ ਪਈ?
ਹਾਂਜੀ, ਬਹੁਤ ਵਧੀਆ ਚੱਲ ਰਿਹਾ।
ਅੱਛਾ।
ਹਾਂਜੀ।
ਔਰ ਲੰਬੀਆਂ ਲੰਬੀਆਂ ਕਤਾਰਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਇਸ ਵਕਤ ਡੇਰਾ ਬਾਬਾ ਨਾਨਕ ਦੇ ਬੀਡੀਓ ਬਲਾਕ ਦੇ ਵਿੱਚ ਲੰਮੀਆਂ ਲੰਮੀਆਂ ਕਤਾਰਾਂ ਚੱਲਦੀਆਂ ਪਈਆਂ ਔਰ ਨੋਮੀਨੇਸ਼ਨ ਦੀ ਜਿਹੜੀ ਪ੍ਰਕਿਰਿਆ ਬੜੇ ਹੀ ਸਮ- ਵਧੀਆ ਢੰਗ ਦੇ ਨਾਲ ਚੱਲਦੀ ਹੋਈ ਔਰ ਲੋਕ ਜਿਹੜੇ ਹਨ ਜੀ ਉਹ ਇਸ ਵਕਤ ਪ੍ਰਸ਼ਾਸਨ ਤੋਂ ਖੁਸ਼ ਨੇ ਕਿ ਉਹਨਾਂ ਨੇ ਬਹੁਤ ਵਧੀਆ ਪ੍ਰਬੰਧ ਜਿਹੜੇ ਆ ਉਹ ਇਸ ਵਕਤ ਇੱਥੇ ਬੀਡੀਓ ਬਲਾਕ ਦੇ ਵਿੱਚ ਕੀਤੇ ਹੋਏ ਨੇ। ਸਾਡੇ ਨਾਲ ਹੋਰ ਵੀ ਉਹ ਕੁਝ ਲੋਕ ਨੇ ਜਿਹੜੇ ਤੇ ਕਰਨ ਆਏ ਨੇ ਨੋਮੀਨੇਸ਼ਨ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ?
ਆਕਾਸ਼ਦੀਪ।
ਕਿੱਥੋਂ ਆਏ ਹੋ?
ਢੇਸੀਆਂ ਪਿੰਡ।
ਤੇ ਤੇ ਫਸਟ ਟਾਈਮ ਆਏ ਹੋ?
First time.
ਇਹ ਦੱਸੋ ਕਿ ਜਿਹੜੀ ਅੱਜ ਪ੍ਰਕਿਰਿਆ ਵਾ ਕਾਗਜ਼ ਫਾਈਲ ਕਰਨ ਦੀ ਹੋ ਰਹੀ ਆ, ਉਹ ਠੀਕ ਚੱਲ ਰਹੀ ਆ?
ਬਹੁਤ ਵਧੀਆ ਚੱਲ ਰਿਹਾ।
ਜਿਹੜੇ ਪਿਛਲੇ ਦਿਨੀ ਹੁੱਲੜਬਾਜ਼ੀਆਂ ਹੋਈਆਂ, ਲੜਾਈਆਂ ਝਗੜੇ, ਉਹਨਾਂ ਤੋਂ ਹਟ ਕੇ ਆਏ?
ਬਹੁਤ ਹਟ ਕੇ, ਬਹੁਤ ਹਟ ਕੇ, ਇੱਥੇ ਬਿਲਕੁਲ ਸਾਰਾ ਕੁਝ ਕੰਟਰੋਲ 'ਚ ਹੈ ਜੀ।
ਤੁਸੀਂ ਦੇਖਿਆ ਕਿ ਡੇਰਾ ਬਾਬਾ ਨਾਨਕ ਤੇ ਵੀਡੀਓ ਬਲੌਕ ਦੇ ਵਿੱਚ ਹੈ ਇਸ ਵਕਤ ਔਰ ਮੇਰੇ ਪਿੱਛੇ ਲੰਬੀਆਂ ਲੰਬੀਆਂ ਲਾਈਨਾਂ ਨੇ ਔਰ ਇੱਥੇ ਇਸ ਵਕਤ ਫਾਰਮ ਭਰਨ ਆਖਰੀ ਤਰੀਕ ਆ ਪੰਜ ਅਕਤੂਬਰ, ਜੋ ਕਿ ਸਰਪੰਚੀ ਦੀ ਨੋਮੀਨੇਸ਼ਨ ਵਾਸਤੇ ਅੱਜ ਇੱਥੇ ਪਹੁੰਚੇ ਹੋਏ ਨੇ ਸਾਰੇ। ਔਰ
ਸਤਵਿੰਦਰ ਸਿੰਘ।
ਪਿੰਡ?
ਅਠਵਾਲ।
ਜਿਹੜੀ ਅੱਜ ਚੱਲ ਤਰੀਕਾ ਕਾਗਜ਼ ਭਰਨ ਦਾ ਚੱਲਦਾ ਪਿਆ, ਠੀਕ ਹੈ?
ਹਾਂਜੀ, ਵਧੀਆ ਚੱਲ ਰਿਹਾ।
ਜਿਹੜਾ ਪਿਛਲੇ ਦਿਨੀ ਚੱਲਿਆ ਹੁੱਲੜਬਾਜ਼ੀਆਂ, ਉਹਦੇ ਨਾਲੋਂ ਤੇ ਠੀਕ ਹੈ?
ਨਹੀਂ ਜੀ, ਨਹੀਂ, ਹੁਣ ਤਾਂ ਸ਼ਾਂਤੀ ਨਾਲ ਚੱਲ ਰਿਹਾ।
ਉਹਦੇ ਨਾਲ ਵਧੀਆ। ਠੀਕ ਹੈ। ਤੇ ਕਾਗਜ਼ ਭਰਤੇ ਖਾਲੀ ਭਰਤੇ?
ਭਰਨ ਰਹੇ ਅੱਗੇ ਇਹ ਲਾਈਨ 'ਚ।
ਲਾਈਨਾਂ ਵਾਲਾ ਤਰੀਕਾ?
ਹਾਂਜੀ, ਇਹ ਲਾਈਨ 'ਚ ਹੀ ਲੱਗੇ ਜਿਹਨਾਂ ਭਰਨੇ।
ਵਧੀਆ ਤਰੀਕਾ?
ਹਾਂ, ਵਧੀਆ।
ਕਿਹੜਾ ਪਿੰਡ ਹੈ? ਇਲੈਕਸ਼ਨ ਪਹਿਲਾਂ ਵੀ ਮਿਲਣ ਲੱਗੀ?
ਹਾਂਜੀ, ਅਕਾਲੀ ਦਲ।
ਕਾਗਜ਼ ਜਿਹੜੇ ਭਰਦੇ ਪਏ ਆ ਲਾਈਨਾਂ ਦੇ ਵਿੱਚ ਲੱਗ ਕੇ, ਠੀਕ ਹੈ?
ਹਾਂਜੀ। ਚਲੋ ਠੀਕ ਹੀ ਹੈ, ਪਰ ਨਹੀਂ ਹੈ।
ਹਾਂਜੀ, ਮਤਲਬ ਰਸ਼ ਨਾਲ ਠੀਕ ਹੈ?
ਰਸ਼ ਨਾਲ ਠੀਕ ਹੈ।
ਸਿੰਘ ਜੀ।
ਕਿਹੜਾ ਪਿੰਡ?
ਨਿੱਜਰਪੁਰ। ਸਰਬਸੰਮਤੀ ਹੋ ਗਈ ਜੀ ਸਾਡੇ ਸਾਡੇ।
ਸਰਪੰਚ ਹੋ ਗਿਆ, ਅੱਜ ਫਾਈਲ ਤੋਂ ਹੋ ਗਏ ਕਾਗਜ਼?
ਹਾਂਜੀ ਹਾਂਜੀ।
ਫਾਈਲ ਭਰਨ ਆਏ ਫਿਰ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਦੱਸੋ ਕਿ ਸਭ ਕੁਝ ਠੀਕ ਚੱਲਦਾ ਪਿਆ?
ਬਹੁਤ ਵਧੀਆ ਜੀ, ਸਾਰਾ ਕੁਝ ਠੀਕ ਹੈ ਜੀ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ?
ਨਹੀਂ ਨਹੀਂ, ਕੋਈ ਪ੍ਰੋਬਲਮ ਠੀਕ। ਹਾਂ।
ਤੇ ਪ੍ਰਸ਼ਾਸਨ ਕੰਮ ਠੀਕ ਹੈ?
ਪ੍ਰਸ਼ਾਸਨ ਬਹੁਤ ਵਧੀਆ ਜੀ, ਲੋਕਾਂ ਨੂੰ ਜਿਹੜੇ ਭਰ ਰਹੇ ਨੇ ਫਾਈਲਾਂ ਉਹਨਾਂ ਨੂੰ ਅੰਦਰ ਰਹਿਣ ਦੇ ਅੰਦਰ, ਬਾਕੀਆਂ ਨੂੰ ਬਾਹਰ ਕੱਢਣ ਦੇ ਜੀ ਪ੍ਰਸ਼ਾਸਨ।
ਠੀਕ ਹੈ, ਇਹ ਠੀਕ ਹੈ?
ਹਾਂਜੀ, ਠੀਕ ਹੈ ਜੀ।
ਹਾਂ ਜੀ।
ਸਰਪੰਚੀ ਲੜਨੀ ਹੈ?
ਹਾਂਜੀ ਹਾਂਜੀ, ਇਹ ਪਹਿਲੀ ਵਾਰੀ।
ਪਹਿਲੀ ਵਾਰੀ ਲੜੀ? ਪਹਿਲੀ ਵਾਰ।
ਹਾਂਜੀ।
ਤੇ ਜਿਹੜੀ ਅੱਜ ਜੋ ਤਰੀਕਾ ਅਪਣਾਇਆ ਵਾ ਕਾਗਜ਼ ਭਰਨ ਲੱਗਿਆ, ਕੋਈ ਦਖਲਅੰਦਾਜ਼ੀ ਨਹੀਂ, ਕੋਈ ਰੌਲਾ
ਹਾਂਜੀ। ਹਾਂਜੀ, ਨਹੀਂ, ਕੋਈ ਦਖਲ ਨਹੀਂ, ਬਹੁਤ ਵਧੀਆ ਜੀ, ਆਰਾਮ ਨਾਲ ਹੋ ਰਿਹਾ। ਲਾਈਨ 'ਚ ਲੱਗੇ, ਲਾਈਨ 'ਚ ਲੱਗ ਕੇ ਸਾਰੇ ਕੰਮ ਹੋ ਰਹੇ।
ਲਾਈਨ 'ਚ ਲੱਗ ਕੇ ਪਹਿਲੋਂ ਹੀ ਇੱਦਾਂ ਚਾਹੀਦਾ ਜੀ?
ਹਾਂਜੀ। ਹਾਂਜੀ, ਪਹਿਲਾਂ ਤਾਂ ਉੱਧਰ ਧੱਕੇਸ਼ਾਹੀ ਹੁੰਦੀ ਸੀ ਨਾ, ਪਹਿ- ਪਿਛਲੀ ਸਰਕਾਰਾਂ ਨੇ ਧੱਕੇਸ਼ਾਹੀ ਕੀਤੀ, ਇਹਦਾ ਆਰਾਮ ਨਾਲ ਡੇ ਕਰਨਾ।
ਅੱਛਾ, ਹੁਣ ਕੋਈ ਕਾਗਜ਼ ਦੀ ਲੱਗਣ ਦੀ ਸ਼ਿਕਾਇਤ ਸਰਪੰਚ ਦੇ ਫਾਰਮ ਭਰਨ ਵਾਸਤੇ?
ਨਾ ਕੋਈ ਨਾ ਕੋਈ ਆਰਾਮ ਨਾਲ।
ਹਾਂਜੀ।
ਪਿੰਡ ਕਿਹੜਾ ਤੁਹਾਡਾ?
ਦੌਲੋਵਾਲ।
ਅੱਜ ਜਿਹੜੀ ਜਿੱਦਾਂ ਫਾਰਮ ਭਰਨ ਲੱਗਿਆ ਚੱਲਦਾ ਪਿਆ, ਪ੍ਰਕਿਰਿਆ ਚੱਲਦੀ ਪਈ ਹੈ, ਸਿਸਟਮ ਚੱਲਦਾ ਪਿਆ, ਠੀਕ ਚੱਲਦਾ ਪਿਆ?
ਬਹੁਤ ਵਧੀਆ ਹੁਣ ਹੋਇਆ, ਪਹਿਲਾਂ ਬਹੁਤ ਰਸ਼ ਸੀਗਾ, ਇਹਨਾਂ ਆਣ ਕੇ ਠੀਕ ਕੀਤਾ।
ਠੀਕ ਕੀਤਾ ਇਸ ਤਰ੍ਹਾਂ ਹੀ ਚਾਹੀਦਾ।
ਹਾਂਜੀ। ਹਾਂਜੀ, ਬਿਲਕੁਲ।
ਤੇ ਅੱਜ ਆਖਰੀ ਦਿਨ ਕੋ ਕਾਗਜ਼ ਭਰਨ ਆਏ, ਪਹਿਲੋਂ ਕੋਈ ਭਰੇ?
ਹਾਂਜੀ, ਨਹੀਂ ਨਹੀਂ ਅੱਜ ਨਹੀਂ, ਕਾਗਜ਼ ਤੇ ਪਹਿਲਾਂ ਭਰੇ ਸੀਗੇ, ਅੱਜ ਜਮ੍ਹਾਂ ਕਰਾਉਣ ਵਾਸਤੇ।
ਅੱਜ ਜਮ੍ਹਾਂ ਕਰਾ।
ਹਾਂਜੀ।
ਤੇ ਫਸਟ ਟਾਈਮ ਇਲੈਕਸ਼ਨ ਲੜਨੀ ਤੇ ਸਰਪੰਚ ਬਣ ਕੇ ਪਹਿਲਾ ਕੰਮ ਕਿਹੜਾ ਕਰਨਾ?
ਹਾਂਜੀ ਹਾਂਜੀ ਹਾਂਜੀ। ਆਪਣੇ ਪਿੰਡ ਦਾ ਗਲੀਆਂ ਵਗੈਰਾ ਪੱਕੀਆਂ ਕਰਾਵਾਂਗੇ, ਲਾਈਟਸ ਵਗੈਰਾ ਲਾਵਾਂਗੇ ਔਰ ਜੋ ਪਿੰਡ ਵਾਲਿਆਂ ਦੀ ਸਲਾਹ ਲੈ ਕੇ ਜੋ ਵੀ ਕਰਨਗੇ ਕਰਾਂਗੇ।
ਇੱਥੇ ਇਸ ਵਕਤ ਫਾਰਮ ਭਰਨ ਆਖਰੀ ਤਰੀਕ ਆ ਪੰਜ ਅਕਤੂਬਰ, ਜੋ ਕਿ ਸਰਪੰਚੀ ਦੀ ਨੋਮੀਨੇਸ਼ਨ ਵਾਸਤੇ ਅੱਜ ਇੱਥੇ ਪਹੁੰਚੇ ਹੋਏ ਨੇ ਸਾਰੇ ਔਰ ਅ, ਦੇ- ਅ, ਪ੍ਰਸ਼ਾਸਨ ਵੱਲੋਂ ਜਿਹੜਾ ਉਹ ਵਧੀਆ ਤਰੀਕੇ ਨਾਲ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਇਸ ਵਕਤ ਫਾਰਮ ਭਰਨ ਵਾਲਿਆਂ ਨੂੰ ਨਹੀਂ ਹੈ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ।